ਅੱਜ ਨਕੋਦਰ ਦੇ ਵਿੱਚ ਮਨੀ ਮਹਿੰਦਰੂ ਨੂੰ aam aadmi party ਵੱਲੋਂ ਇੱਕ ਬਹੁਤ ਹੀ ਵੱਡਾ ਅਹੁਦਾ ਦਿੱਤਾ ਗਿਆ। aam aadmi party ਦੇ ਯੂਥ ਦੇ ਪ੍ਰਧਾਨ, ਸ਼ਹਿਰੀ ਪ੍ਰਧਾਨ ਨਕੋਦਰ ਦੇ ਵਿੱਚ aam aadmi party ਦੇ ਐਮਐਲਏ ਬੀਬੀ ਇੰਦਰਜੀਤ ਕੌਰ ਮਾਨ ਵੱਲੋਂ ਉਹਨਾਂ ਨੂੰ ਇਹ ਅਹੁਦਾ ਜਿਹੜਾ ਹਜ਼ਾਰਾਂ ਲੋਕਾਂ ਦੇ ਵਿੱਚ ਦਿੱਤਾ ਗਿਆ। ਔਰ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਐਮਐਲਏ ਬੀਬੀ ਇੰਦਰਜੀਤ ਕੌਰ ਮਾਨ, ਜਿਨ੍ਹਾਂ ਨੇ ਇੱਕ ਸਰੋਪਾ ਪਾ ਕੇ ਮਨੀ ਮਹਿੰਦਰੂ ਨੂੰ ਜਿਹੜਾ ਯੂਥ ਦਾ aam aadmi party ਦਾ ਪ੍ਰਧਾਨ ਬਣਾਇਆ। ਔਰ ਉਹਦੇ ਨਾਲ ਪ੍ਰਦੀਪ ਜਿਹੜੇ ਸ਼ੇਰਪੁਰ ਵਾਲੇ, ਸ਼ੇਰਪੁਰ ਡੈਰੀ ਵਾਲੇ, ਉਹ ਵੀ ਉਹਨਾਂ ਦੇ ਨਾਲ ਮੌਜੂਦ ਸਨ ਅਤੇ ਬਲਾਕ ਪ੍ਰਧਾਨ, ਅਤੇ ਉਹਨਾਂ ਦੇ ਨਾਲ ਹੋਰ ਵੀ ਸ਼ਹਿਰ ਦੇ ਕਈ ਜਿਹੜੇ ਮਹਾਨ ਹਸਤੀਆਂ, ਜਿਵੇਂ ਅਸ਼ਵਨੀ ਕੋਹਲੀ ਅਤੇ ਹੋਰ ਵੀ ਕਈ ਸ਼ਖਸੀਅਤਾਂ, ਗੜਵਾਲ ਸਾਹਿਬ, ਹੋਰ ਵੀ ਕਈ ਸ਼ਖਸੀਅਤਾਂ ਜਿਹੜੀਆਂ ਉਹਨਾਂ ਦੇ ਨਾਲ ਮੌਜੂਦ ਸਨ। ਅਤੇ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਮਨੀ ਮਹਿੰਦਰੂ ਨੂੰ ਜਿਹੜਾ ਸ਼ਹਿਰੀ ਪ੍ਰਧਾਨ ਯੂਥ ਦਾ ਬਣਾਇਆ ਗਿਆ ਆ aam aadmi party ਵੱਲੋਂ, ਅਤੇ ਵੱਡਾ ਇਕੱਠ ਜਿਹੜਾ ਇੱਕ ਨਕੋਦਰ ਦੇ ਇੱਕ ਨਿੱਜੀ ਪੈਲਸ ਦੇ ਵਿੱਚ ਜਿਹੜਾ ਕੀਤਾ ਗਿਆ ਸੀਗਾ। ਔਰ ਇਹ ਜਿਹੜਾ ਬਹੁਤ ਹੀ ਵੱਡਾ ਪ੍ਰੋਗਰਾਮ ਜਿਹੜਾ ਉਹਨਾਂ ਵੱਲੋਂ।
ਕੀਤਾ ਗਿਆ ਹੈ, ਮਨੀ ਮਹਿੰਦਰੂ ਜੀ ਨੂੰ ਜਿਹੜੀ ਇੱਕ ਵੱਡੀ ਜ਼ਿੰਮੇਵਾਰੀ ਦਿੱਤੀ ਗਈ, ਕੀ ਕਹਿਣਾ ਚਾਹੋਗੇ?
ਮਨੀ ਮਹਿੰਦਰੂ ਇਲੈਕਸ਼ਨ ਦੇ ਦੌਰਾਨ ਤੋਂ ਲੈ ਕੇ ਕਾਫੀ ਸਾਰੀ ਮਿਹਨਤ ਇਹਨੇ ਕੀਤੀ ਹੈ ਤੇ ਤਜਰਬਾ ਵੀ ਹੈਗਾ, ਕਿਉਂਕਿ ਪਿਛਲੀਆਂ ਸਰਕਾਰਾਂ ਦੇ ਵਿੱਚ ਵੀ ਰਿਹਾ ਹੋਇਆ ਔਰ ਸਮਰੱਥ ਵੀ ਆ ਕੇ ਸਾਰੇ ਨੌਜਵਾਨਾਂ ਨੂੰ ਨਾਲ ਲੈ ਕੇ ਚੱਲੇ। ਸ਼ਹਿਰੀ ਜ਼ਿੰਮੇਵਾਰੀ ਜਿਹੜੀ ਆ ਉਹ ਮਨੀ ਮਹਿੰਦਰੂ ਨੂੰ ਸੌਂਪੀ ਜਾ ਰਹੀ ਹੈ। ਔਰ ਕਿਉਂਕਿ ਪਾਰਟੀ ਨੂੰ ਬਣਿਆ ਨੂੰ ਵੀ ਸਾਨੂੰ ਸਰਕਾਰ ਨੂੰ 2 ਸਾਲ ਹੋ ਗਏ ਆ, ਬਹੁਤ ਸਾਰੇ ਨੌਜਵਾਨ ਆ ਜਿਹੜੇ ਹਜੇ ਤੱਕ ਪਾਰਟੀ ਦੇ ਨਾਲ ਨਹੀਂ ਜੁੜ ਸਕੇ ਸੀ, ਉਹ ਜੁੜਨਾ ਚਾਹੁੰਦੇ ਆ। ਬਹੁਤ ਸਾਰੇ ਨੌਜਵਾਨ, ਹਾਲਾਂਕਿ ਵੋਟਾਂ ਸਭ ਨੇ ਪਾਈਆਂ ਹੋਈਆਂ, ਇਹ ਨਹੀਂ ਹੈ ਕਿ ਕੋਈ ਨਵੇਂ ਸ਼ਾਮਲ ਹੋਣੇ ਆ। ਵੋਟਾਂ ਨੌਜਵਾਨਾਂ ਨੇ ਡਟ ਕੇ ਪਾਈਆਂ ਹੋਈਆਂ, ਮੈਨੂੰ ਪਤਾ ਮੈਂ ਨੌਜਵਾਨਾਂ ਦੀਆਂ ਵੋਟਾਂ ਨਾਲ ਜਿੱਤੀ ਹੋਈ ਹਾਂ। ਵੋਟਾਂ ਨੌਜਵਾਨਾਂ ਨੇ ਬਹੁਤ ਪਾਈਆਂ ਹੋਈਆਂ, ਪਰ ਫਿਰ ਵੀ ਨੌਜਵਾਨ ਪਾਰਟੀ ਦੇ ਨਾਲ ਜੁੜਨਾ ਚਾਹੁੰਦੇ ਆ। ਉਹ ਕੋਈ ਜਿੰਨੀ ਦੇਰ ਅਸੀਂ ਕਿਸੇ ਇਨਸਾਨ ਨੂੰ ਅੱਗੇ ਨਹੀਂ ਲੈ ਕੇ ਆਉਂਦੇ, ਫਿਰ ਉਨੀ ਦੇਰ ਦੇ ਉਹਦੇ ਲਈ ਫਿਰ ਔਖਾ ਹੋ ਜਾਂਦਾ ਹੁੰਦਾ ਕਿ ਹਰ ਇੱਕ ਸਿੱਧਾ ਕੰਟੈਕਟ ਨਹੀਂ ਕਰ ਸਕਦਾ। ਸੰਗਠਨ ਦੇ ਵਿੱਚ ਵਾਧਾ ਕੀਤਾ ਜਾਊਗਾ, ਹਰ ਮੁਹੱਲੇ ਦੇ ਵਿੱਚ ਇੱਕ ਸਰਗਰਮ ਟੀਮ ਜਿਹੜੀ ਆ ਨੌਜਵਾਨਾਂ ਦੀ, ਇਹ ਮਨੀ ਮਹਿੰਦਰੂ, ਕਰਨ ਆ ਮੁੰਡਾ, ਇਹ ਸ਼ੁਰੂ ਤੋਂ ਨਾਲ ਆ ਕਰਨ, ਇਹ ਵਰੁਣ ਗਾਬਾ ਆ ਔਰ ਐਸਸੀ ਵਿੰਗ ਦੇ ਇੱਕ ਦੋ ਮੁੰਡੇ ਰਾਜ ਅੱਜ, ਹਾਂ ਇਹ ਵੀ ਆ। ਐਸਸੀ ਬਰਾਦਰੀ ਦੇ ਵੀ ਬਹੁਤ ਸਾਰੇ ਮੁੰਡੇ ਆ ਜਿਹੜੇ ਇਲੈਕਸ਼ਨ ਦੇ ਵਿੱਚ ਬਹੁਤ ਸਾਰੇ ਸਰਗਰਮ ਰਹੇ ਆ। ਉਹਨਾਂ ਦੀਆਂ ਟੀਮਾਂ, ਉਹਨਾਂ ਦੀ ਵੀ ਅਗਵਾਈ ਦੇ ਵਿੱਚ ਟੀਮਾਂ ਜਿਹੜੀਆਂ ਹਰ ਵਾਰਡ ਦੇ ਵਿੱਚ ਕੋਸ਼ਿਸ਼ ਕੀਤੀ ਜਾਏਗੀ ਕਿ ਬੂਥ ਵਾਈਜ਼ ਟੀਮਾਂ ਜਿਹੜੀਆਂ ਨੌਜਵਾਨਾਂ ਦੀਆਂ ਉਹ ਖੜੀਆਂ ਕੀਤੀਆਂ ਜਾਣਗੀਆਂ ਆਉਣ ਵਾਲੇ ਦਿਨਾਂ ਦੇ ਵਿੱਚ। ਇਹ ਜ਼ਿੰਮੇਵਾਰੀ ਜਿਹੜੀ ਆ ਸਾਡੀ, ਜ਼ਰੂਰੀ ਨਹੀਂ ਹੈ ਕਿ ਸਿਰਫ ਮਨੀ ਮਹਿੰਦਰੂ ਨੂੰ ਗਾਈਡ ਕਰਨ ਵਾਸਤੇ ਸਾਰੀ ਜਿਹੜੀ ਨਕੋਦਰ ਦੀ ਸੀਨੀਅਰ ਲੀਡਰਸ਼ਿਪ ਆ, ਹੈਪੀ ਵੀ ਆਪਣੇ ਨਾਲ, ਸਾਰੀ ਸੀਨੀਅਰ ਲੀਡਰਸ਼ਿਪ ਜਿਹੜੀ ਹੈ ਇਹਨਾਂ ਨੂੰ ਗਾਈਡ ਕਰੂਗੀ, ਇਹਨਾਂ ਦਾ ਸਾਥ ਦੇਊਗੀ ਔਰ ਚੰਗੇ ਜਿਹੜੇ ਮੁੰਡੇ ਸਾਡੇ ਜਿਹੜੇ ਕੁਛ ਕਰਨਾ ਚਾਹੁੰਦੇ ਸਮਾਜ ਵਾਸਤੇ, ਅੱਗੇ ਆਉਣਾ ਚਾਹੁੰਦੇ ਆ, ਜਿਨ੍ਹਾਂ ਦੀ ਰਾਏ ਜਿਹੜੀ ਉਹ ਕਦੀ ਕਾਊਂਟ ਨਹੀਂ ਹੁੰਦੀ, ਅਸੀਂ ਉਹਨਾਂ ਦੀਆਂ ਸਲਾਹ, ਉਹਨਾਂ ਦੇ ਮਸ਼ਵਰੇ, ਉਹਨਾਂ ਦੇ ਮੈਂ ਕੋਸ਼ਿਸ਼ ਕਰਿਆ ਕਰੂੰਗੀ ਕਿ ਜਲਦੀ ਤੋਂ ਜਲਦੀ, ਐਟਲੀਸਟ ਜ਼ਿਆਦਾ ਨਹੀਂ ਤੇ 2 ਮਹੀਨਿਆਂ ਬਾਅਦ ਇੱਕ ਮੀਟਿੰਗ ਜਿਹੜੀ ਆ ਸਰਗਰਮ ਜਿੰਨੀ ਸਾਡੀ ਟੀਮ ਬਣੂਗੀ, ਮੈਂ ਉਹਦੀ ਮੀਟਿੰਗ ਲਿਆ ਕਰੂੰਗੀ ਤਾਂ ਕਿ ਮੈਂ ਜਾਣ ਸਕਾਂ ਉਹ ਕੀ ਚਾਹੁੰਦੇ ਆ, ਉਹ ਕੀ ਕਰਦੇ ਆ, ਉਹ ਕੀ ਕਰਨਾ ਚਾਹੁੰਦੇ ਆ। ਇਹਦੇ ਵਾਸਤੇ ਮੈਂ ਜਿਹੜੀ ਆ ਨੌਜਵਾਨਾਂ ਨੂੰ ਆਪਣੇ ਨਾਲ ਲੈ ਕੇ ਸਰਗਰਮੀ ਦੇ ਨਾਲ ਚੱਲਣ ਵਾਸਤੇ ਜਿਹੜੀ ਉਹ ਲਾਮਬੰਦ ਕਰਨ ਵਾਸਤੇ ਅੱਜ ਦੀ ਇਹ ਮੀਟਿੰਗ ਰੱਖੀ ਗਈ ਸੀ।
ਮਣੀ ਜੀ, ਅੱਜ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ ਗਈ ਤੁਹਾਨੂੰ, ਕੀ ਕਹਿਣਾ ਚਾਹੋਗੇ?
ਮੈਂ ਜੀ ਸਾਰੇ ਸ਼ਹਿਰ ਦੇ ਸਹਿਯੋਗ ਦੇ ਨਾਲ ਮਤਲਬ ਵੱਧ ਤੋਂ ਵੱਧ ਮਿਹਨਤ ਕਰਾਂਗੇ। MLA ਸਾਹਿਬ ਨੇ ਬਹੁਤ ਵੱਡੀ ਸ਼ਹਿਰ ਦੀ ਜ਼ਿੰਮੇਵਾਰੀ ਦਿੱਤੀ ਆ। ਆਪਾਂ ਜਿੰਨਾ ਵੀ ਯੂਥ ਆ ਉਹਨੂੰ ਚੰਗੇ ਰਸਤੇ 'ਤੇ ਲੈ ਕੇ ਜਾਣਾ, ਇਹ ਬੜੀ ਵੱਡੀ ਗੱਲ ਆ। ਔਰ ਸਾਰੇ ਸ਼ਹਿਰ ਨੇ, ਮੇਰੇ ਭਰਾਵਾਂ ਨੇ, ਪ੍ਰਦੀਪ ਹੋਣਾ ਨੇ, ਕਰਨ ਨੇ, ਗਾਬਾ ਸਾਹਿਬ, ਸਣੀ ਨਿੱਜਰ, ਗੜਵਾਲ ਸਾਹਿਬ, ਸਾਰਿਆਂ ਨੇ ਬੜਾ ਸਹਿਯੋਗ ਦਿੱਤਾ। ਅਸੀਂ ਛੋਟੀ ਜਿਹੀ ਮੀਟਿੰਗ ਟਾਈਪ ਰੱਖਿਆ ਸੀਗਾ, ਪਰ ਉਮੀਦ ਤੋਂ ਵੱਧ ਹਜ਼ਾਰ ਦੇ ਹਿਸਾਬ ਨਾਲ ਬੰਦੇ, 800 ਹਜ਼ਾਰ ਬੰਦਾ ਇਕੱਠਾ ਹੋਇਆ। ਅਤੇ ਮੈਂ ਹਰੇਕ ਆਪਣੇ ਜਿਹੜੇ ਮੈਨੂੰ ਸਹਿਯੋਗ ਕੀਤਾ, ਬਹੁਤ ਜ਼ਿਆਦਾ thank you ਇਹਨਾਂ ਦਾ ਕਰਦਾ। ਅਤੇ ਸਾਰਿਆਂ ਨੂੰ ਕੋਈ ਵੀ ਦਿੱਕਤ ਹੋਵੇ, ਕੋਈ ਪ੍ਰੋਬਲਮ ਹੋਵੇ, ਤੁਸੀਂ ਆ ਕੇ ਤੁਸੀਂ ਸੇਵਾ ਦਾ ਮੌਕਾ ਦੇ ਸਕਦੇ ਆ। ਆਪਾਂ ਉਹਦੇ ਨਾਲ ਤੁਹਾਡੇ ਭਰਾਵਾਂ ਨਾਲ ਖੜ੍ਹੇ ਹਾਂ ਸਾਰਿਆਂ ਨਾਲ। Thank you ਜੀ।
ਹਾਂਜੀ ਪ੍ਰਦੀਪ ਭਾਜੀ, ਅੱਜ ਮਨੀ ਮਹਿੰਦਰ ਜੀ ਨੂੰ ਇੱਕ ਅਹੁਦਾ ਦਿੱਤਾ, ਕੀ ਕਹਿਣਾ ਚਾਹੁੰਦੇ ਤੁਸੀਂ ਇਹਦੇ ਬਾਰੇ?
ਹਾਂਜੀ, ਬਹੁਤ ਅੱਜ ਖੁਸ਼ੀ ਦੀ ਗੱਲ ਆ ਕਿ ਸਾਡਾ ਛੋਟਾ ਵੀਰ ਮਣੀ ਮਹਿੰਦਰੂ, ਜਿਨ੍ਹਾਂ ਨੂੰ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਅਤੇ ਬੀਬੀ ਇੰਦਰਜੀਤ ਕੌਰ ਮਾਨ ਹਲਕਾ ਵਿਧਾਇਕ ਨਕੋਦਰ ਜੀ ਵੱਲੋਂ ਨਕੋਦਰ ਸ਼ਹਿਰ ਦਾ ਯੂਥ ਦਾ ਪ੍ਰਧਾਨ ਲਗਾਇਆ ਗਿਆ, ਅਤੇ ਆਸ ਕਰਦੇ ਹਾਂ ਸਾਡਾ ਭਰਾ ਸ਼ਹਿਰ ਵਾਸੀਆਂ ਦੀਆਂ ਸਮੱਸਿਆਵਾਂ ਨੂੰ ਵਧੀਆ ਢੰਗ ਦੇ ਨਾਲ ਸੋਲਵ ਕਰੂਗਾ ਅਤੇ ਪਾਰਟੀ ਵਾਸਤੇ ਦਿਨ ਦੁੱਗਣੀ ਰਾਤ ਚੌਗਣੀ ਮਿਹਨਤ ਕਰੂਗਾ ਤਾਂ ਕਿ ਹੋਰ ਵੱਧ ਤੋਂ ਵੱਧ ਤਰੱਕੀਆਂ ਕਰੇ। ਅਤੇ ਵੀਰ ਨੂੰ ਅੱਜ ਦੇ ਦਿਨ ਪ੍ਰਧਾਨ ਲੱਗਣ 'ਤੇ ਸਾਡੇ ਵੱਲੋਂ, ਮੇਰੇ ਭਰਾਵਾਂ ਵੱਲੋਂ ਅਤੇ ਸਾਰੇ ਸ਼ਹਿਰ ਵਾਸੀਆਂ ਵੱਲੋਂ ਬਹੁਤ ਬਹੁਤ ਮੁਬਾਰਕਾਂ ਜੀ। ਧੰਨਵਾਦ। ਆ ਜਾ।
ਤੁਹਾਡਾ ਸਾਥੀ ਮਹਿੰਦਰੂ ਜੀ, ਅੱਜ ਬਹੁਤ ਵੱਡਾ ਅਹੁਦਾ ਮਿਲਿਆ ਆ, ਕੀ ਕਹਿਣਾ ਚਾਹੁੰਦੇ ਆ?
ਸਭ ਤੋਂ ਪਹਿਲਾਂ ਜੀ ਇਸ ਮੁਬਾਰਕ ਭਰੇ ਦਿਨ ਤੇ ਆਪ ਸਭ ਜੀ ਨੂੰ, ਪ੍ਰੈਸ ਨੂੰ ਜੀ ਆਇਆਂ ਕਹਿੰਦੇ ਆ ਤੇ ਸ਼ੁਭ ਕਾਮਨਾਵਾਂ ਦਿੰਦੇ ਆ। ਆਪਣਾ ਵੱਡਾ ਵੀਰ ਮਣੀ ਮਹਿੰਦਰੂ, ਜਿਨ੍ਹਾਂ ਨੇ ਦਿਨ ਰਾਤ ਪਾਰਟੀ ਲਈ ਸ਼ੁਰੂ ਤੋਂ ਆਪਣਾ ਯੋਗਦਾਨ ਪਾਉਂਦੇ ਹੋਏ ਪਾਰਟੀ ਨੂੰ ਨਵੀਆਂ ਬੁਲੰਦੀਆਂ ਤੇ ਲੈ ਕੇ ਗਏ ਆ, ਤੇ ਅੱਜ ਇਹਨਾਂ ਨੂੰ ਐਡਾ ਵੱਡਾ ਮੌਕਾ ਸਰਦਾਰ ਭਗਵੰਤ ਸਿੰਘ ਮਾਨ ਜੀ ਅਤੇ ਮੈਡਮ ਇੰਦਰਜੀਤ ਕੌਰ ਮਾਨ ਜੀ ਦੀ ਰਹਿਨੁਮਾਈ ਹੇਠ ਮਿਲਿਆ ਆ, ਤੇ ਅਸੀਂ ਮੈਡਮ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ, ਮੁੱਖ ਮੰਤਰੀ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਤੇ ਮੈਂ ਆਸ ਕਰਦਾ ਵੱਡੇ ਭਾਜੀ ਤੋਂ ਕਿ ਉਹ ਆਪਣੀ ਤੇ ਦਿੱਤੀ ਦੀ ਜ਼ਿੰਮੇਵਾਰੀ ਬਹੁਤ ਹੀ ਵਧੀਆ ਤਰੀਕੇ ਨਾਲ ਨਿਭਾਉਣਗੇ। ਸਾਨੂੰ ਪੂਰੀ ਉਮੀਦ ਹੈ ਜੀ ਕਿ ਇਹ ਦਿਨ ਰਾਤ ਜਿੱਦਾਂ ਤਰੱਕੀ ਕਰਦੇ ਰਹੇ ਆ, ਇਹ 24 ਘੰਟੇ ਸਾਡੇ ਯੂਥ ਲਈ, ਸਾਡੇ ਸ਼ਹਿਰ ਲਈ, ਸਾਡੇ ਹਲਕੇ ਲਈ ਇੱਦਾਂ ਹੀ ਦਿਨ ਰਾਤ ਮਿਹਨਤ ਜਿੱਦਾਂ ਕਰਦੇ ਸੀ, ਉਹ ਤੋਂ ਵੀ 8 ਗੁਣਾ 10 ਗੁਣਾ ਵੱਧ ਕੇ ਕਰਦੇ ਰਹਿਣਗੇ। ਤੇ ਮੈਂ ਆਪ ਜੀ ਦੀ ਮੌਜੂਦਗੀ ਵਿੱਚ ਇਹਨਾਂ ਦਾ ਬਹੁਤ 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 ਧੰਨਵਾਦ ਕਰਦਾ ਹਾਂ, ਆਪ ਸਭ ਦਾ ਧੰਨਵਾਦ ਕਰਦਾ ਹਾਂ। ਜਿੰਨਾ ਯੂਥ ਇਕੱਠਾ ਹੋਇਆ, ਇਹ ਸਾਡੇ ਸਾਰਿਆਂ ਲਈ ਬਹੁਤ ਹੀ ਸ਼ਲਾਘਾਯੋਗ ਕਦਮ ਹੈ ਜੀ।